ਮੈਨੂੰ ਨਹੀਂ ਪਤਾ ਕਿ ਕੋਕਾ ਕੋਲਾ ਜਾਂ ਪੈਪਸੀ ਵਰਗੀਆਂ ਕੰਪਨੀਆਂ ਦੇ ਚੱਲਦੇ ਹੋਏ ਕਿੰਨੀਆਂ ਕੰਪਨੀਆਂ ਆਈਆਂ, ਕਿੰਨੇ ਬ੍ਰਾਂਡਸ ਆਏ, ਪਰ ਕਿਸੇ ਨੇ ਵੀ ਇਹਨਾਂ ਦੇ ਬਰਾਬਰ ਆਪਣੀ ਇਮੇਜ ਜਿਹੜੀ ਅਜੇ ਤੱਕ ਕੋਈ ਬਣਾ ਹੀ ਨਹੀਂ ਪਾਇਆ। ਫਿਰ ਇੱਕਦਮ ਤਿੰਨ ਦੇਸੀ ਮੁੰਡੇ ਮੈਦਾਨ ਵਿੱਚ ਉਤਰਦੇ ਆ ਤੇ ਉਹਨਾਂ ਨੇ ਇਹ ਸੋਚਿਆ ਕਿ ਕਿਉਂ ਨਾ ਉਹ ਚੀਜ਼ ਵੇਚੀਏ ਜੋ ਸਾਡੇ ਵੱਡੇ ਬਜ਼ੁਰਗ ਪੀਂਦੇ ਰਹੇ ਆ, ਮਤਲਬ ਜੀਰੇ ਤੇ ਨਮਕ ਨਾਲ ਬਣਿਆ ਹੋਇਆ ਦੇਸੀ ਸਵਾਦ ਵਾਲਾ ਜਲ ਜੀਰਾ। ਤੇ ਇਹਨੂੰ ਭਾਰਤ ਦੇ ਹਰੇਕ ਘਰ ਦੇ ਵਿੱਚ ਪੀਤਾ ਜਾਂਦਾ। ਇਹਦੇ ਵਿੱਚ ਨਾ ਹੀ ਕੋਈ ਸੈਲੀਬ੍ਰਿਟੀ ਦਾ ਚਿਹਰਾ ਹੈ, ਨਾ ਹੀ ਕੋਈ ਟੀਵੀ ਦਾ ਬ੍ਰਾਂਡ ਹੈ, ਨਾ ਹੀ ਕੋਈ ਇਹਦੇ ਵਿੱਚ ਐਡਵਰਟੀਜ਼ਮੈਂਟ ਕਿਸੇ ਤਰ੍ਹਾਂ ਦੀ ਵੀ ਕੀਤੀ ਗਈ, ਤੇ ਫਿਰ ਵੀ ਇਹੋ ਜਿਹਾ ਬ੍ਰਾਂਡ ਬਣ ਕੇ ਤਿਆਰ ਹੋਇਆ ਜੋ ਅੱਜ ਸਾਰੇ ਭਾਰਤ ਦੇ ਵਿੱਚ ਰਾਜ ਕਰ ਰਿਹਾ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ lahori zeera ਦੀ, ਜਿਹਨੇ ਆਪਣੇ ਦੇਸੀ ਸਵਾਦ ਦੇ ਨਾਲ ਪੂਰੇ ਭਾਰਤ ਨੂੰ ਆਪਣਾ ਦੀਵਾਨਾ ਬਣਾ ਲਿਆ। ਤੇ ਤੁਸੀਂ ਇਹਦੇ ਨਾਮ ਤੋਂ ਇਹ ਸੋਚ ਰਹੇ ਹੋਵੋਗੇ ਕਿ ਇਹਦਾ ਲਾਹੌਰ ਦੇ ਨਾਲ ਆਖਿਰ ਸੰਬੰਧ ਕੀ ਆ। ਤਾਂ ਹੁਣ ਇਹ ਵੀਡੀਓ ਆਪਾਂ ਬਿਲਕੁਲ ਸਟਾਰਟਿੰਗ ਤੋਂ ਸ਼ੁਰੂ ਕਰਦੇ ਹਾਂ। ਤੇ ਦੋਸਤੋ, ਇਹ ਕਹਾਣੀ ਆ 2016 ਦੀ ਸ਼ਾਮ ਦੀ, ਜਦੋਂ ਤਿੰਨ ਕਜ਼ਨਸ ਸੌਰਭ ਮੁੰਜਲ, ਨਿਖਿਲ ਡੋਦਾ ਤੇ ਸੌਰਭ ਬੁਟਨਾ ਉਰਫ ਸੰਨੀ ਹਰ ਰੋਜ਼ ਵਾਂਗ ਇਕੱਠੇ ਹੋ ਕੇ ਮਿਲ ਕੇ ਬੈਠਦੇ ਆ। ਉਹਨਾਂ ਦੇ ਹੱਥਾਂ ਵਿੱਚ ਕੌਫੀ ਦੇ ਕੱਪ ਜ਼ਰੂਰ ਸੀ, ਪਰ ਦਿਮਾਗ ਬਿਜ਼ਨਸ ਤੇ ਆਈਡੀਆਜ਼ ਦੇ ਨਾਲ ਭਰੇ ਹੋਏ ਸੀ। ਤਿੰਨੇ ਵੱਖਰੀਆਂ ਵੱਖਰੀਆਂ ਬੈਕਗਰਾਉਂਡ ਤੋਂ ਸੀ ਤੇ ਬਿਲਕੁਲ ਵੱਖਰੇ ਇੰਟਰਸਟ ਰੱਖਦੇ ਸੀ, ਪਰ ਇੱਕ ਗੱਲ ਉਹਨਾਂ ਦੇ ਵਿੱਚ ਕਾਮਨ ਸੀ ਕਿ ਬਹੁਤ ਕੁਝ ਵੱਡਾ ਕਰਨਾ ਚਾਹੁੰਦੇ ਸੀ ਉਹ। ਤੇ ਫਿਰ ਇਹੋ ਜਿਹੀ ਹੀ ਇੱਕ ਸ਼ਾਮ ਨੂੰ ਜਨਮ ਹੁੰਦਾ ਆ ਕੋਕਾ ਕੋਲਾ ਤੇ ਪੈਪਸੀ ਵਰਗੀਆਂ ਕੰਪਨੀਆਂ ਨੂੰ ਟੱਕਰ ਦੇਣ ਵਾਲੀ ਇੱਕ ਦੇਸੀ ਕੰਪਨੀ ਦਾ, ਜਿਹਦੀ ਅੱਜ ਕੀਮਤ ਆ ਸੈਂਕੜੇ ਕਰੋੜਾਂ ਦੇ ਵਿੱਚ। ਪਰ ਹੁਣ ਤੁਸੀਂ ਇਹ ਸੋਚੋ ਕਿ ਇਹ ਸਾਰਾ ਕੁਝ ਹੋਇਆ ਕਿਵੇਂ? ਤੇ ਇਹ ਸਾਰੀਆਂ ਚੀਜ਼ਾਂ ਨੂੰ ਜਾਣਨ ਤੋਂ ਪਹਿਲਾਂ ਆਪਾਂ ਇਹ ਦੇਖ ਲਈਏ ਕਿ ਇਹ ਤਿੰਨ ਭਰਾ ਕਿਵੇਂ ਕੰਮ ਕੀਤਾ, ਇਹਨਾਂ ਤਿੰਨਾਂ ਭਰਾਵਾਂ ਨੇ ਕਿਵੇਂ ਆਪਣੀ ਕੰਪਨੀ ਨੂੰ ਇੱਥੋਂ ਤੱਕ ਪਹੁੰਚਾਇਆ। ਹੁਣ ਸਾਰਿਆਂ ਤੋਂ ਪਹਿਲਾਂ ਗੱਲ ਕਰਦੇ ਹਾਂ ਸੌਰਭ ਮੁੰਜਲ ਦੀ, ਜਿਹਨੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਆਪਣੀ ਬਿਜ਼ਨਸ ਦੀ ਜਿਹੜੀ ਯਾਤਰਾ ਆ ਉਹ ਸ਼ੁਰੂ ਕੀਤੀ ਸੀ। ਤੇ 2012 ਵਿੱਚ ਜਦੋਂ ਸਿੰਗਾਪੁਰ ਤੋਂ MBA ਕਰ ਰਿਹਾ ਸੀ, ਉਹਨੇ ਟ੍ਰੇਡ ਫਾਈਨੈਂਸ ਵਿੱਚ ਆਪਣਾ ਹੱਥ ਅਜਮਾਇਆ। ਤੇ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਹੁਣ ਅੱਜ ਦੀ ਡੇਟ ਦੇ ਵਿੱਚ ਜਿਹੜਾ ਉਹਦਾ ਵੈਂਚਰ ਆ ਉਹ 15 ਮਿਲੀਅਨ ਡਾਲਰ ਤੱਕ ਪਹੁੰਚ ਚੁੱਕਿਆ ਆ। ਹਾਲਾਂਕਿ ਇਹ ਬਹੁਤ ਵੱਡੀ ਪ੍ਰਾਪਤੀ ਸੀ ਉਹਦੇ ਲਈ, ਪਰ ਉਹਦੇ ਦਿਲ ਵਿੱਚ ਅਜੇ ਵੀ ਕੁਝ ਨਾ ਕੁਝ ਅਧੂਰਾ ਚੱਲ ਰਿਹਾ ਸੀ। ਹੁਣ ਸੌਰਭ ਨੇ ਫੈਸਲਾ ਕੀਤਾ ਕਿ ਮੈਨੂੰ ਵਾਪਸ ਭਾਰਤ ਆਉਣਾ ਚਾਹੀਦਾ ਹੈ ਤੇ ਉਹ ਆਪਣੇ ਦੇਸ਼ ਦੇ ਵਿੱਚ ਹੀ ਕੁਝ ਕਰਨਾ ਚਾਹੁੰਦਾ ਸੀ। ਤੇ ਸੌਰਭ ਨੇ ਭਾਰਤ ਦੇ ਵਿੱਚ ਆ ਕੇ ਇੱਕ ਰੈਸਟੋਰੈਂਟਸ ਦੀ ਸੀਰੀਜ਼ ਸ਼ੁਰੂ ਕੀਤੀ, ਜਿਹਦਾ ਨਾਮ ਆ ਹੈਰੀਟੇਜ ਹਵੇਲੀ, ਜੋ ਕਿ ਅੱਜ ਪ੍ਰੀਮੀਅਮ ਡੈਸਟੀਨੇਸ਼ਨ ਲੋਕਾਂ ਦਾ ਬਣ ਚੁੱਕਿਆ ਆ। ਤੇ ਇਹ ਰੈਸਟੋਰੈਂਟ ਜਦੋਂ ਉਹ ਬਣਾ ਰਿਹਾ ਸੀ ਨਾ, ਉਹਨੂੰ ਭਾਰਤ ਦੇ ਲੋਕਾਂ ਦੀ ਅਸਲੀ ਸਮਝ ਆਈ। ਤੇ ਸੌਰਭ ਨੇ ਇਹ ਦੇਖਿਆ ਕਿ ਭਾਰਤ ਦੇ ਵਿੱਚ ਜਿਹੜਾ ਕਸਟਮਰ ਆ, ਉਹ ਜਦੋਂ ਕੋਈ ਚੀਜ਼ ਲੈਣ ਜਾਂਦਾ ਜਾਂ ਕੋਈ ਸਰਵਿਸ ਲੈਣ ਜਾਂਦਾ, ਤਾਂ ਉਹ ਸਭ ਤੋਂ ਪਹਿਲਾਂ ਉਹਦੀ ਕੁਆਲਿਟੀ ਦੇ ਨਾਲ ਨਾਲ ਉਹਦੀ ਕੀਮਤ ਜ਼ਰੂਰ ਦੇਖਦਾ ਆ।
ਤੇ ਜੇਕਰ ਆਪਾਂ ਦੂਜੇ ਭਰਾ ਸਨੀ ਦੀ ਗੱਲ ਕਰੀਏ ਤਾਂ ਉਹ ਇਹੋ ਜਿਹਾ ਬੰਦਾ ਸੀ ਜੋ ਸਿਰਫ ਗੱਲਾਂ ਹੀ ਨਹੀਂ ਸੀ ਕਰਦਾ, ਸਗੋਂ ਸਿੱਧਾ ਮੈਦਾਨ ਦੇ ਵਿੱਚ ਉਤਰ ਜਾਂਦਾ ਸੀ। ਚਾਹੇ ਦੁਕਾਨਦਾਰ ਹੋਵੇ, ਚਾਹੇ ਚਾਹ ਵਾਲੀ ਦੁਕਾਨ ਵਾਲਾ ਬੰਦਾ ਹੋਵੇ, ਕਿਸੇ ਵੀ ਤਰ੍ਹਾਂ ਗ੍ਰਾਹਕ ਨੂੰ ਕਿਵੇਂ ਮਨਾਉਣਾ ਆ ਜਾਂ ਗਰਾਊਂਡ ਲੈਵਲ 'ਤੇ ਜਾ ਕੇ ਕੋਈ ਕੰਮ ਕਰਨਾ ਆ, ਕਿਸੇ ਨਾਲ ਕੋਈ ਡੀਲ ਸੈੱਟ ਕਰਨੀ ਆ, ਤਾਂ ਉਹ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਗੱਲਾਂ ਬਾਤਾਂ ਦਾ ਮਾਹਰ ਸੀ। ਉਹਦੀ ਸਭ ਤੋਂ ਵੱਡੀ ਜਿਹੜੀ ਤਾਕਤ ਸੀ, ਉਹ ਲੋਕਾਂ ਦੇ ਨਾਲ ਕਨੈਕਸ਼ਨ ਬਣਾਉਣ ਦੀ ਸੀ। ਤੇ ਆਪਾਂ ਜੇ ਤੀਜੇ ਚਿਹਰੇ ਦੀ ਗੱਲ ਕਰੀਏ ਤਾਂ ਤੀਜਾ ਭਰਾ ਸੀ ਨਿਖਿਲ, ਜਿਹਦੀ ਬੈਕਗਰਾਉਂਡ ਖੇਤੀਬਾੜੀ ਦੇ ਵਿੱਚੋਂ ਸੀ, ਪਰ ਦਿਲੋਂ ਉਹ ਇੱਕ ਫੂਡੀ ਬੰਦਾ ਸੀ, ਪ੍ਰੋਪਰ ਖਾਣ ਪੀਣ ਨੂੰ ਪਸੰਦ ਕਰਨ ਵਾਲਾ ਬੰਦਾ। ਉਹਨੂੰ ਖਾਣਾ ਬਣਾਉਣ ਦਾ ਇੰਨਾ ਕੁ ਸ਼ੌਂਕ ਸੀ ਕਿ ਉਹ ਹਰ ਹਫਤੇ ਕੁਛ ਨਾ ਕੁਛ ਐਕਸਪੈਰੀਮੈਂਟ ਕਰਦਾ ਰਹਿੰਦਾ, ਕੋਈ ਨਵੀਂ ਚੀਜ਼ ਟਰਾਈ ਕਰਦਾ। ਤੇ ਇੱਕ ਦਿਨ ਕੀ ਹੋਇਆ, ਜਦੋਂ ਉਹ ਐਕਸਪੈਰੀਮੈਂਟ ਕਰ ਰਿਹਾ ਸੀ ਤੇ ਉਹਨੇ ਇੱਕ ਜੀਰੇ ਵਾਲੀ ਡਰਿੰਕ ਬਣਾਈ, ਜੋ ਕਿ ਦੇਸੀ ਆਪਣੇ ਘਰਾਂ ਦੇ ਵਿੱਚ ਬਣਾਈ ਜਾਂਦੀ ਹੈ। ਤੇ ਜਦੋਂ ਉਹਨੇ ਖੁਦ ਟੇਸਟ ਕੀਤਾ ਤਾਂ ਉਹਨੂੰ ਉਹ ਇੰਨਾ ਕੁ ਪਸੰਦ ਆਇਆ ਤੇ ਉਹਨੇ ਸੋਚਿਆ ਕਿ ਕਿਉਂ ਨਾ ਆਪਣੇ ਭਰਾਵਾਂ ਨੂੰ ਵੀ ਇਹ ਟੇਸਟ ਕਰਾਵਾਂ। ਤਾਂ ਜਦੋਂ ਉਹ ਤਿੰਨੇ ਭਰਾ ਇਕੱਠੇ ਹੋ ਕੇ ਬੈਠੇ ਤਾਂ ਉਹਨਾਂ ਨੇ ਜਦੋਂ ਉਹ ਡਰਿੰਕ ਟੇਸਟ ਕੀਤੀ ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਪਲਾਨ ਆਇਆ। ਉਹਨਾਂ ਨੇ ਸੋਚਿਆ ਕਿ ਇਹੋ ਜਿਹੀ ਟੇਸਟੀ ਚੀਜ਼ ਤਾਂ ਮਾਰਕੀਟ ਦੇ ਵਿੱਚ ਹੋਣੀ ਚਾਹੀਦੀ ਆ। ਤੇ ਸਨੀ ਨੇ ਮੰਨਿਆ ਕਿ ਹਾਲਾਂਕਿ ਭਾਰਤ ਜਿਹੜਾ ਆ ਉਹ ਮਾਡਰਨਾਈਜ਼ ਹੋ ਗਿਆ, ਪਰ ਟੇਸਟ ਦੇ ਮਾਮਲੇ ਦੇ ਵਿੱਚ ਅਜੇ ਵੀ ਅਸੀਂ ਪੂਰੀ ਤਰ੍ਹਾਂ ਦੇਸੀ ਹਾਂ। ਜਿੱਥੇ ਸਾਰੇ ਜਣੇ ਕੋਕਾ ਕੋਲਾ, ਪੈਪਸੀ ਜਾਂ ਔਰੇਂਜ ਡਰਿੰਕਸ ਵੇਚ ਰਹੇ ਨੇ, ਉੱਥੇ ਇੱਕ ਵੱਖਰੀ ਤਰ੍ਹਾਂ ਦੀ ਮੰਗ ਹੋ ਸਕਦੀ ਹੈ, ਇੱਕ ਵੱਖਰੀ ਤਰ੍ਹਾਂ ਦਾ ਸੈਟਅਪ ਕੀਤਾ ਜਾ ਸਕਦਾ। ਹੁਣ ਐਵੇਂ ਦੀ ਵੀ ਕੋਈ ਗੱਲ ਨਹੀਂ ਸੀ ਕਿ ਇਸ ਤੋਂ ਪਹਿਲਾਂ ਭਾਰਤ ਦੇ ਵਿੱਚ ਕਿਸੇ ਤਰ੍ਹਾਂ ਦੀ ਜੀਰਾ ਡਰਿੰਕ ਆਈ ਹੋਈ ਨਹੀਂ ਸੀ। ਐਕਚੁਅਲੀ ਸਾਲ ਸੀ 1977, ਜਦੋਂ ਸਰਕਾਰੀ ਨਿਯਮਾਂ ਕਾਰਨ ਕੋਕਾ ਕੋਲਾ ਅਜੇ ਭਾਰਤ ਦੇ ਵਿੱਚ ਆਈ ਨਹੀਂ ਸੀ। ਉਸ ਸਮੇਂ ਪਾਰਲੇ ਨੇ ਮਾਰਕੀਟ ਦੇ ਵਿੱਚ ਇੱਕ ਸ਼ਾਨਦਾਰ ਮਸਾਲਾ ਫਲੇਵਰ ਵਾਲੀ ਡਰਿੰਕ ਲਾਂਚ ਕੀਤੀ ਸੀ, ਜਿਹਦਾ ਨਾਮ ਸੀ ਰਿਮਝਿਮ। ਤੇ ਤੁਸੀਂ ਬਿਲੀਵ ਨਹੀਂ ਕਰੋਗੇ ਕਿ ਰਿਮਝਿਮ ਇੰਨੀ ਕੁ ਜ਼ਿਆਦਾ ਪਪੂਲਰ ਹੋ ਰਹੀ ਸੀ ਕਿ ਉਦੋਂ ਹਰੇਕ ਮਾਰਕੀਟ ਦੇ ਵਿੱਚ ਸੀਗੀ। ਪਰ ਜਿਵੇਂ ਹੀ ਕੋਕਾ ਕੋਲਾ ਭਾਰਤ ਦੇ ਵਿੱਚ ਆਈ ਤਾਂ ਉਹਨੇ ਪਾਰਲੇ ਦੀਆਂ ਸਾਰੀਆਂ ਸੌਫਟ ਡਰਿੰਕਸ ਜਿਹੜੀਆਂ ਉਹ ਖਰੀਦ ਲਈਆਂ ਤੇ ਰਿਮਝਿਮ ਨੂੰ ਬੰਦ ਕਰਤਾ, ਕਿਉਂਕਿ ਕੋਕਾ ਕੋਲਾ ਸਿਰਫ ਉਹਨਾਂ ਪ੍ਰੋਡਕਟਸ ਦੇ ਵਿੱਚ ਇਨਵੈਸਟ ਕਰਨਾ ਚਾਹੁੰਦਾ ਸੀ ਜਿਹੜੀਆਂ ਇੰਟਰਨੈਸ਼ਨਲ ਲੈਵਲ ਤੇ, ਮਤਲਬ ਗਲੋਬਲ ਲੈਵਲ ਤੇ ਉਹ ਵੇਚ ਰਹੇ ਸੀ ਆਲਰੇਡੀ। ਤੇ ਇਹੀ ਕਾਰਨ ਸੀ ਕਿ ਭਾਰਤ ਦੇ ਵਿੱਚ ਕੋਈ ਵੱਡਾ ਜੀਰਾ ਫਲੇਵਰ ਵਾਲਾ ਜਾਂ ਕੋਈ ਦੇਸੀ ਡਰਿੰਕ ਦੁਬਾਰਾ ਸਿਰ ਨਹੀਂ ਉਠਾ ਸਕਿਆ। ਹਾਂਜੀ, ਪਰ ਇਹ ਜ਼ਰੂਰ ਸੀ ਕਿ ਇਹਦੇ ਵਿਚਕਾਰ ਕੁਝ ਰੀਜਨਲ ਲੈਵਲ ਵਾਲੇ, ਕੁਝ ਸਟੇਟ ਲੈਵਲ ਵਾਲੇ ਪਲੇਅਰ ਆਏ, ਜਿਵੇਂ ਮੁੰਬਈ ਦਾ ਜੀਰਾ ਮਸਾਲਾ, ਉੜੀਸਾ ਦਾ ਸਪਾਈਸ ਅਪ ਤੇ ਕਰਨਾਟਕਾ ਦਾ ਬਿੰਦੂ ਜ਼ੀਰਾ। ਪਰ ਉਹਨਾਂ ਦੀ ਪਹੁੰਚ ਆਪਣੇ ਜਿਹੜੇ ਰੀਜਨਸ ਤੱਕ ਹੀ ਸੀਮਤ ਸੀ, ਆਪਣੀਆਂ ਸਟੇਟਸ ਦੀਆਂ ਮਾਰਕੀਟਸ ਤੱਕ ਸੀਮਤ ਸੀ। ਉਹਨਾਂ ਨੇ ਕਿਤੇ ਵੀ ਨੈਸ਼ਨਲ ਲੈਵਲ ਤੇ ਆਪਣਾ ਨਾਮ ਨਹੀਂ ਬਣਾਇਆ।
Saurabh ਤੇ ਉਹਦੇ ਜਿਹੜੇ ਕਜ਼ਨ ਸੀ, ਉਹ ਨੈਸ਼ਨਲ ਲੈਵਲ ਤੇ ਇਸ ਡਰਿੰਕ ਨੂੰ ਲਾਂਚ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੇ ਇਹ ਸੋਚ ਕੇ ਇੱਕ ਬੋਲਡ ਸਟੈਪ ਲਿਆ ਤੇ ਮਾਰਕੀਟ ਵਿੱਚ ਜੀਰਾ ਫਲੇਵਰ ਵਾਲੀ ਜਿਹੜੀ ਡਰਿੰਕ ਆ, ਇਹ ਲਾਂਚ ਕੀਤੀ। ਤਾਂ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਇਹ ਜਿਹੜੀ ਡਰਿੰਕ ਆ, ਇਹਦਾ ਟੇਸਟ ਪੂਰੀ ਤਰ੍ਹਾਂ ਨਾਲ ਦੇਸੀ ਹੋਊਗਾ, ਪਰ ਇਹਦਾ ਜਿਹੜਾ ਬ੍ਰਾਂਡ ਆ ਉਹ ਇੰਟਰਨੈਸ਼ਨਲ ਲੈਵਲ ਦਾ ਹੋਊਗਾ, ਪਾਵਰਫੁਲ ਹੋਊਗਾ, ਫੇਸ ਦੀ ਰਿਪਰੈਜ਼ੈਂਟੇਸ਼ਨ ਹੋਊਗੀ, ਮਤਲਬ ਉਹ ਇਹੋ ਜਿਹੀ ਚੀਜ਼ ਹੋਊਗੀ ਜਿਹਦੀ ਸ਼ਕਲ ਦੇਖ ਕੇ ਲੋਕ ਉਹਦੇ ਨਾਲ ਕਨੈਕਟ ਕਰ ਪਾਉਣਗੇ। ਪਰ ਇਹ ਵੀ ਸਾਨੂੰ ਪਤਾ ਹੈ ਕਿ ਕਿਸੇ ਚੀਜ਼ ਨੂੰ ਬਣਾਉਣਾ ਪਰ ਤੇ ਉਹਨੂੰ ਮਾਰਕੀਟ ਕਰਨਾ ਤੇ ਉਹਨੂੰ ਗਾਹਕਾਂ ਦੇ ਸਾਹਮਣੇ ਪ੍ਰੈਜ਼ੈਂਟ ਕਰਨਾ ਤੇ ਬਾਅਦ ਦੇ ਵਿੱਚ ਗਾਹਕਾਂ ਦੇ ਦਿਲਾਂ ਤੱਕ ਪਹੁੰਚ ਜਾਣਾ, ਇਹ ਬਿਲਕੁਲ ਵੱਖਰੇ ਲੈਵਲ ਦੀ ਚੁਣੌਤੀ ਆ। ਪਰ ਇਹ ਤਿੰਨੇ ਬ੍ਰਦਰਸ ਕੁਛ ਇਸ ਤਰ੍ਹਾਂ ਦੇ ਬੰਦੇ ਸੀ ਜੋ ਹਾਰ ਕਦੀ ਵੀ ਨਹੀਂ ਸੀ ਮੰਨਣਾ ਚਾਹੁੰਦੇ। ਇਹਨਾਂ ਭਰਾਵਾਂ ਨੇ 2017 ਵਿੱਚ ਆਰਕੀਅਨ ਫੂਡਸ ਨਾਮ ਦੀ ਇੱਕ ਕੰਪਨੀ ਬਣਾਈ, ਜੋ ਕਿ ਲਾਹੌਰੀ ਜੀਰੇ ਦੀ ਪੇਰੈਂਟ ਕੰਪਨੀ ਸੀ। ਡਰਿੰਕ ਦਾ ਫਾਰਮੂਲਾ ਇਹਨਾਂ ਦੇ ਕੋਲ ਪੂਰਾ ਤਿਆਰ ਬਰ ਤਿਆਰ ਸੀ, ਪਰ ਹੁਣ ਨਾਮ ਵੀ ਸੋਚਣਾ ਸੀ, ਕੀਮਤ ਵੀ ਤੈਅ ਕਰਨੀ ਸੀ ਤੇ ਸਭ ਤੋਂ ਇੰਪੋਰਟੈਂਟ ਚੀਜ਼ ਸੀ ਕਿ ਪੈਕੇਜਿੰਗ ਕਿਵੇਂ ਦੀ ਹੋਵੇ। ਬਹੁਤ ਜ਼ਿਆਦਾ ਸੋਚਣ ਤੋਂ ਬਾਅਦ ਉਹਨਾਂ ਨੇ ਇਹ ਡਰਿੰਕ ਦਾ ਨਾਮ ਤੈਅ ਕੀਤਾ। ਹੁਣ ਸਵਾਲ ਇਹ ਉੱਠਦਾ ਸੀ ਕਿ lahori zeera ਕਿਉਂ? ਕੀ ਇਹ ਡਰਿੰਕ ਲਾਹੌਰ ਤੋਂ ਇੰਸਪਾਇਰਡ ਸੀ? ਅਸਲ ਵਿੱਚ ਇਸ ਡਰਿੰਕ ਦਾ ਜਿਹੜਾ ਮੇਨ ਹੀਰੋ ਸੀ, ਉਹ ਸੀ ਇੰਗਰੀਡੀਐਂਟ ਜੀਰਾ। ਇੱਕ ਹੋਰ ਚੀਜ਼ ਜੋ ਇਹਦੇ ਵਿੱਚ ਬਹੁਤ ਮੇਨ ਸੀ, ਉਹ ਸੀ ਰੌਕ ਸਾਲਟ, ਜਿਹਨੂੰ ਲਾਹੌਰੀ ਨਮਕ ਵੀ ਕਿਹਾ ਜਾਂਦਾ। ਇਸੇ ਲਈ ਇਸ ਡਰਿੰਕ ਦਾ ਨਾਮ ਰੱਖਿਆ ਗਿਆ lahori zeera, ਤਾਂ ਕਿ ਜੋ ਟੇਸਟ ਤੋਂ ਲੈ ਕੇ ਨਾਮ ਤੱਕ ਹਰ ਚੀਜ਼ 'ਚ ਦੇਸੀ ਟੱਚ ਦਿੱਤਾ ਜਾ ਸਕੇ। ਹੁਣ ਕੀਮਤ ਦੀ ਗੱਲ ਕਰਦੇ ਹਾਂ। ਹੁਣ ਇਹਦੀ ਕੀਮਤ ਰੱਖੀ ਗਈ 10 ਰੁਪਏ, ਤਾਂ ਕਿ ਜੋ ਛੋਟੇ ਤੇ ਵੱਡੇ ਸ਼ਹਿਰਾਂ ਦੇ ਵਿੱਚ ਹਰ ਕੋਈ ਇਹਨੂੰ ਆਸਾਨੀ ਦੇ ਨਾਲ ਖਰੀਦ ਸਕੇ। ਮਤਲਬ ਕਸਟਮਰ ਦੀ ਜੇਬ ਦਾ ਪੂਰਾ ਧਿਆਨ ਰੱਖਿਆ ਗਿਆ। ਇਸ ਤੋਂ ਬਾਅਦ ਜਦੋਂ ਬ੍ਰਾਂਡ ਨੇਮ ਦੀ ਦਿੱਖ ਦੀ ਗੱਲ ਆਈ ਕਿ ਇਹ ਬੋਤਲ ਦੁਕਾਨਾਂ ਦੇ ਵਿੱਚ ਸ਼ੈਲਫ 'ਤੇ ਪਈ ਕਿਵੇਂ ਦੀ ਲੱਗੂਗੀ, ਤਾਂ ਇੱਕ ਬੜੀ ਅਜੀਬ ਚੀਜ਼ ਹੋਈ ਕਿ ਜਿਹੜੀ ਪਹਿਲਾਂ ਤੋਂ ਡਰਿੰਕਸ ਮਾਰਕੀਟ ਦੇ ਵਿੱਚ ਵਿਕ ਰਹੀਆਂ ਸੀ, ਉਹ ਇੱਕ ਨੋਰਮਲ ਜਿਹੀ ਉਹਨਾਂ ਦੇ ਉੱਤੇ ਲਿਸਟਾਂ ਲੱਗੀਆਂ ਹੁੰਦੀਆਂ ਸੀ, ਬਿਲਕੁਲ ਦੇਸੀ ਜਿਹੀ ਸੇਮ ਜਿਹੀ ਪੈਕੇਜਿੰਗ ਸੀ। ਹੁਣ ਇਹ ਤਿੰਨ ਭਰਾ ਚਾਹੁੰਦੇ ਸੀ ਕਿ ਪੈਕੇਜਿੰਗ ਜਿਹੜੀ ਆ ਸਾਡੀ ਪ੍ਰੋਡਕਟ ਦੀ, ਉਹ ਐਵੇਂ ਦੀ ਹੋਵੇ ਕਿ ਦੁਕਾਨਾਂ ਦੇ ਵਿੱਚ ਜਦੋਂ ਇਹ ਪਿਆ ਹੋਵੇ, ਇਹ ਪ੍ਰੋਡਕਟ ਦੂਰੋਂ ਦੇਖ ਕੇ ਇੱਕ ਆਪਣੀ ਅਲੱਗ ਪਹਿਚਾਣ ਦਿਖਾਵੇ। ਹੁਣ lahori zeera ਨੂੰ ਇੱਕ ਪ੍ਰੀਮੀਅਮ ਬ੍ਰਾਂਡ ਦੀ ਤਰ੍ਹਾਂ ਪੇਸ਼ ਕਰਨ ਦਾ ਫੈਸਲਾ ਲਿਆ ਗਿਆ, ਭਾਵੇਂ ਕਿ ਇਹਦੀ ਕੀਮਤ ਸਿਰਫ 10 ਰੁਪਏ ਸੀ। ਉਹਨਾਂ ਭਰਾਵਾਂ ਨੇ ਆਪਣੀ ਲੇਬਲ ਡਿਜ਼ਾਈਨਿੰਗ ਵਿੱਚ ਪ੍ਰੀਮੀਅਮ ਕੰਬੀਨੇਸ਼ਨ ਵਰਤਿਆ। ਫੋਟੋ, ਲੋਗੋ ਤੇ ਉਹਦੀ ਪੈਕੇਜਿੰਗ ਇਹੋ ਜਿਹੀ ਚੁਣੀ ਕਿ ਸਾਰਾ ਕੁਝ ਕਲਾਸੀ ਲੱਗੇ।
ਅਸਲ ਵਿੱਚ ਹੁਣ ਪੂਰੀ ਕਮਰਸ਼ੀਅਲ ਲੈਵਲ ਦੀ ਅੱਗੇ ਗੇਮ ਸ਼ੁਰੂ ਹੁੰਦੀ ਹੈ, ਜਦੋਂ ਪ੍ਰੋਡਕਟ ਨੂੰ ਸਹੀ ਤਰੀਕੇ ਦੇ ਨਾਲ ਮਾਰਕੀਟ ਤੱਕ ਪਹੁੰਚਾਇਆ ਜਾਊਗਾ। ਤੇ ਇਹ ਜ਼ਿੰਮੇਵਾਰੀ ਦਿੱਤੀ ਗਈ Saurabh Bhutna ਨੂੰ, ਜੋ ਗਰਾਊਂਡ ਲੈਵਲ ਐਕਸਪਰਟ ਸੀ ਇਸ ਸਾਰੀ ਚੀਜ਼ ਦਾ। ਜਦੋਂ ਸੌਰਭ ਨੇ ਲੁਧਿਆਣੇ ਦੇ ਇੱਕ ਵੱਡੇ ਡਿਸਟ੍ਰੀਬਿਊਟਰ ਨਾਲ ਗੱਲਬਾਤ ਕੀਤੀ ਤਾਂ ਸ਼ੁਰੂ ਵਿੱਚ ਕੁਝ ਨਾਰਮਲ ਲੱਗ ਰਿਹਾ ਸੀ, ਪਰ ਅਖੀਰਲੇ ਮੌਕੇ ਦੇ ਵਿੱਚ ਡਿਸਟ੍ਰੀਬਿਊਟਰ ਨੇ ਇੱਕ ਸ਼ਰਤ ਰੱਖੀ ਕਿ ਜਦੋਂ ਪ੍ਰੋਡਕਟ ਉਹਦੇ ਕੋਲ ਆਊਗਾ, ਉਹ ਇਹ ਦੇਖੇਗਾ ਕਿ ਇਹ ਪ੍ਰੋਡਕਟ ਵਿਕਿਆ ਜਾਂ ਨਹੀਂ ਵਿਕਿਆ। ਜੇ ਉਹ ਪ੍ਰੋਡਕਟ ਨਹੀਂ ਵਿਕੂਗਾ ਤਾਂ ਉਹਦੀ ਕੋਈ ਪੇਮੈਂਟ ਨਹੀਂ ਹੋਊਗੀ, ਸਮਾਨ ਵਾਪਸ ਦੇ ਦਿੱਤਾ ਜਾਊਗਾ। ਪਰ ਜੇ ਉਹ ਪ੍ਰੋਡਕਟ ਵਿਕ ਜਾਂਦਾ ਤਾਂ ਉਸ ਤੋਂ ਬਾਅਦ ਸਾਰੀ ਪੇਮੈਂਟ ਕੀਤੀ ਜਾਊਗੀ। ਐਡਵਾਂਸ ਪੇਮੈਂਟ ਦਾ ਉਹਦੇ ਵਿੱਚ ਕੋਈ ਨਾਮੋ ਨਿਸ਼ਾਨ ਨਹੀਂ ਸੀ। ਇਹ ਨਵੇਂ ਬਿਜ਼ਨਸ ਦੇ ਲਈ ਇੱਕ ਕਾਮਨ ਵਿਹਾਰ ਸੀ, ਕਾਮਨ ਬਿਹੇਵੀਅਰ ਸੀ ਲੋਕਾਂ ਦਾ। ਇਸੇ ਕਰਕੇ ਜਦੋਂ ਵੀ ਕੋਈ ਬਿਜ਼ਨਸ ਦੀ ਸਟਾਰਟਅਪ ਹੁੰਦੀ ਹੈ ਤਾਂ ਉਹਦੇ ਵਿੱਚ ਲੋਕਾਂ ਨੂੰ ਭਾਰੀ ਨੁਕਸਾਨ ਜਿਹੜਾ ਉਠਾਉਣਾ ਪੈਂਦਾ ਆ, ਕਿਉਂਕਿ ਇਹਦੇ ਬਿਜ਼ਨਸ ਦੇ ਵਿੱਚ ਕੈਸ਼ ਫਲੋ ਦਾ ਚੱਲਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਪ੍ਰੋਡਕਟ ਮਾਰਕੀਟ 'ਚ ਭੇਜਿਆ ਤਾਂ ਤੁਹਾਨੂੰ ਕੋਈ ਪੈਸਾ ਮਿਲੂਗਾ, ਜਿਹਦੇ ਲਈ ਤੁਸੀਂ ਬਾਅਦ ਦੇ ਵਿੱਚ ਉਹਦੇ ਨਾਲ ਮੈਨੂਫੈਕਚਰਿੰਗ ਕਰੋਗੇ, ਉਹ ਪ੍ਰੋਡਕਟ ਨੂੰ ਤਿਆਰ ਕਰੋਗੇ। ਪਰ ਜੇਕਰ ਤੁਹਾਡਾ ਪੈਸਾ ਮਾਰਕੀਟ ਦੇ ਵਿੱਚ ਅਟਕ ਜਾਂਦਾ ਤਾਂ ਬਿਜ਼ਨਸ ਦੇ ਲਈ ਇਹ ਬਹੁਤ ਵੱਡੀ ਮੁਸੀਬਤ ਸਾਬਤ ਹੋ ਸਕਦੀ ਹੈ। ਹੁਣ ਇਹਦੇ ਵਿੱਚ ਦੋ ਆਪਸ਼ਨ ਸੀ lahori zeera ਦੇ ਜਿਹੜੇ ਪ੍ਰੋਡਕਸ਼ਨ ਵਾਲੇ ਬੰਦਿਆਂ ਕੋਲ। ਪਹਿਲਾ ਸੀ ਕਿ ਡਿਸਟ੍ਰੀਬਿਊਟਰਾਂ ਦੀ ਸ਼ਰਤ ਜਿਹੜੀ ਉਹ ਮੰਨ ਲਈ ਜਾਵੇ ਤੇ ਮਾਲ ਭੇਜ ਕੇ ਪੇਮੈਂਟ ਦਾ ਇੰਤਜ਼ਾਰ ਕੀਤਾ ਜਾਵੇ, ਤੇ ਦੂਜਾ ਸਿੱਧਾ ਰਿਟੇਲਰਾਂ ਕੋਲ ਜਾਂ ਦੁਕਾਨਦਾਰਾਂ ਕੋਲ ਜਾਇਆ ਜਾਵੇ ਤੇ ਉਹਨਾਂ ਦੇ ਨਾਲ ਜੁੜ ਕੇ ਆਪਣਾ ਜਿਹੜਾ ਪ੍ਰੋਡਕਟ ਆ ਮਾਰਕੀਟ ਦੇ ਵਿੱਚ ਸਿੱਧਾ ਪੁਸ਼ ਕੀਤਾ ਜਾਵੇ। ਤੇ lahori zeera ਵਾਲੇ ਜਿਹੜੇ ਬੰਦੇ ਸੀ, ਇਹ ਬਿਜ਼ਨਸਮੈਨ ਸੀ, ਇਹਨਾਂ ਨੇ ਦੂਜੀ ਆਪਸ਼ਨ ਚੁਣੀ। ਉਹਨਾਂ ਨੇ ਸਿੱਧਾ ਸਾਰੇ ਦੁਕਾਨਦਾਰਾਂ ਨੂੰ ਤੇ ਸਾਰੇ ਰਿਟੇਲਰਾਂ ਨੂੰ ਕੰਟੈਕਟ ਕੀਤਾ ਤੇ ਉਹਨਾਂ ਨੂੰ ਸੈਂਪਲ ਭੇਜੇ ਤੇ ਡਰਿੰਕ ਟੇਸਟ ਵੀ ਕਰਵਾਇਆ। ਇਹਦੇ ਨਾਲ ਉਹਨਾਂ ਨੂੰ ਵੱਖ-ਵੱਖ ਫੀਡਬੈਕਸ ਵੀ ਮਿਲੇ। ਉਦਾਹਰਣ ਦੇ ਤੌਰ ਤੇ ਜੇ ਕਿਸੇ ਨੇ ਕਿਹਾ ਕਿ ਇਹ ਡਰਿੰਕ ਦਾ ਰੰਗ ਫਿੱਕਾ, ਤਾਂ ਇਹਨੂੰ ਉਸ ਤਰ੍ਹਾਂ ਸੈੱਟ ਕੀਤਾ ਗਿਆ। ਜੇ ਕਿਸੇ ਨੇ ਕਿਹਾ ਕਿ ਇਹਦੇ ਵਿੱਚ ਮਿੱਠੇ ਦਾ ਲੈਵਲ ਜਿਹੜਾ ਆ ਸੰਤੁਲਿਤ ਨਹੀਂ ਹੈਗਾ, ਤਾਂ ਉਹਦਾ ਸ਼ੂਗਰ ਲੈਵਲ ਐਡਜਸਟ ਕੀਤਾ ਗਿਆ। ਤੇ ਜੇ ਕਿਸੇ ਨੂੰ ਡਰਿੰਕ ਦੇ ਵਿੱਚ ਜ਼ਿਆਦਾ ਫਿਜ਼ ਲੱਗੀ ਤਾਂ ਉਹਨੂੰ ਸੈੱਟ ਕੀਤਾ ਗਿਆ। ਤਾਂ ਇਸ ਹਿਸਾਬ ਨਾਲ ਇੰਨੇ ਬਦਲਾਅ ਕਰਦੇ ਕਰਦੇ ਇਹ ਜਿਹੜੀ ਡਰਿੰਕ ਆ ਆਪਣੇ ਪਰਫੈਕਸ਼ਨ ਦੇ ਬਹੁਤ ਨੇੜੇ ਪਹੁੰਚ ਚੁੱਕੀ ਸੀ, ਕਿਉਂਕਿ ਸਾਰੇ ਪ੍ਰੋਡਿਊਸਰਸ, ਸਾਰੇ ਮੈਨੂਫੈਕਚਰਰਸ ਜਿਹੜੇ ਸੀ ਉਹ ਇਸ ਚੀਜ਼ ਦਾ ਬਹੁਤ ਧਿਆਨ ਰੱਖ ਰਹੇ ਸੀ ਕਿ ਕਸਟਮਰ ਨੂੰ ਇਹ ਡਰਿੰਕ ਕਿਵੇਂ ਦੀ ਲੱਗੇਗੀ। ਹੁਣ ਰਿਟੇਲਰਾਂ ਨੂੰ ਇਹ ਅਹਿਸਾਸ ਹੋਇਆ ਕਿ ਇਹ ਜਿਹੜੀ ਡਰਿੰਕ ਆ ਇਹ ਮਾਰਕੀਟ ਦੇ ਵਿੱਚ ਵਿਕਣੀ ਸ਼ੁਰੂ ਹੋ ਗਈ ਆ, ਤਾਂ ਆਪਣੇ ਗਾਹਕਾਂ ਨੂੰ ਇਹਦੀ ਸਿਫਾਰਿਸ਼ ਕਰਨ ਲੱਗ ਗਏ ਕਿ ਇਹ ਡਰਿੰਕ ਪੀ ਕੇ ਦੇਖੋ, ਇਹ ਬਹੁਤ ਵਧੀਆ। ਜਦੋਂ ਦੁਕਾਨਦਾਰਾਂ ਨੇ ਉਹਨਾਂ ਦਾ ਪ੍ਰੋਡਕਟ ਮਾਰਕੀਟ ਦੇ ਵਿੱਚ ਧੱਕਣਾ ਸ਼ੁਰੂ ਕੀਤਾ ਤੇ ਹੌਲੀ-ਹੌਲੀ ਇਹ ਦੇਸੀ ਮਸਾਲੇਦਾਰ ਡਰਿੰਕ ਆ ਜਿਹੜੀ ਉਹ ਗਾਹਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਨ ਲੱਗ ਗਈ।
ਫਿਰ ਕੀ ਹੁੰਦਾ ਕਿ ਉਹੀ ਡਿਸਟ੍ਰੀਬਿਊਟਰ ਜਿਹੜੀਆਂ ਸ਼ਰਤਾਂ ਰੱਖਦੇ ਸੀ ਕਿ ਤੁਹਾਡਾ ਜਿਹੜਾ ਆ ਪੇਮੈਂਟ ਆ ਉਹਨੂੰ ਬਲੌਕ ਕੀਤਾ ਜਾਊਗਾ, ਉਹ ਬਾਅਦ ਦੇ ਵਿੱਚ ਪੇ ਕੀਤੀ ਜਾਊਗੀ, ਸਮਾਨ ਤੁਹਾਨੂੰ ਵਾਪਸ ਲੈਣਾ ਪਊਗਾ, ਉਹਨਾਂ ਨੇ ਜਿਨ੍ਹਾਂ ਨੇ ਐਡਵਾਂਸ ਦੇਣ ਤੋਂ ਨਾ ਕੀਤੀ ਸੀ, ਖੁਦ ਫੋਨ ਕਰਕੇ ਉਹ ਇਹ ਕਹਿੰਦੇ ਆ ਕਿ ਆਪਾਂ ਤੁਹਾਨੂੰ ਐਡਵਾਂਸ ਪੇਮੈਂਟ ਕਰਨ ਨੂੰ ਤਿਆਰ ਆ, ਤੁਸੀਂ ਆਰਡਰ ਭੇਜੋ। ਯਾਨੀ ਹੁਣ ਕੰਟਰੈਕਟ ਮੈਨੂਫੈਕਚਰਿੰਗ ਦੇ ਲਈ ਜਿਹੜੇ ਡਿਸਟ੍ਰੀਬਿਊਟਰ ਆ ਉਹ ਬਿਲਕੁਲ ਤਿਆਰ ਸੀ। ਹੁਣ ਇੱਥੇ ਗੱਲ ਕੀ ਸੀ ਕਿ ਤਿੰਨੇ ਭਰਾਵਾਂ ਦਾ ਪ੍ਰੋਡਕਟ ਸੀ, ਪਰ ਉਹ ਕਿਸੇ ਥਰਡ ਪਾਰਟੀ, ਮਤਲਬ ਕਿਸੇ ਤੀਸਰੇ ਬੰਦੇ ਤੋਂ ਉਹਨੂੰ ਮੈਨੂਫੈਕਚਰ ਕਰਾ ਰਹੇ ਸੀ। ਮਤਲਬ ਸਟਾਰਟਿੰਗ ਦੇ ਲੈਵਲ ਤੇ ਇਹ ਚੀਜ਼ ਜਿਹੜੀ ਹੈ ਇਹ ਕੰਮ ਕਰਦੀ ਹੈ, ਕਿਉਂਕਿ ਪੈਸਾ ਬਿਜ਼ਨਸ ਦੇ ਵਿੱਚ ਘੱਟ ਲੱਗਿਆ ਹੁੰਦਾ। ਪਰ ਹੁਣ ਉਹਨਾਂ ਦਾ ਇਹ ਫੋਕਸ ਸੀ ਕਿ ਕਿਵੇਂ ਇਹਦੀ ਆਪਾਂ ਮਸ਼ੀਨਾਂ ਦਾ ਸੈਟਅਪ ਕਰੀਏ, ਕਿਵੇਂ ਉਹਦੇ ਵਿੱਚ ਪੈਸਾ ਲਾ ਕੇ ਆਪਾਂ ਆਪ ਇਹ ਡਰਿੰਕ ਨੂੰ ਤਿਆਰ ਕਰਨਾ ਸ਼ੁਰੂ ਕਰੀਏ। ਕਿਉਂਕਿ ਹੁਣ ਆਰਡਰ ਇੰਨੇ ਜ਼ਿਆਦਾ ਵਧਣੇ ਸ਼ੁਰੂ ਹੋ ਗਏ ਤੇ ਕੰਟਰੈਕਟ ਮੈਨੂਫੈਕਚਰਿੰਗ ਦੇ ਨਾਲ ਜਿਹੜਾ ਆਰਡਰ ਦਾ ਲੈਵਲ ਸੀ ਉਹ ਇੰਨਾ ਕੁ ਵੱਧ ਗਿਆ ਕਿ ਥਰਡ ਪਾਰਟੀ ਬੰਦਿਆਂ ਕੋਲੋਂ ਹੈਂਡਲ ਨਹੀਂ ਸੀ ਹੋਣਾ। ਇਸ ਕਰਕੇ ਜਿਹੜਾ ਪ੍ਰੋਡਿਊਸਰ ਸੀ ਉਹਨਾਂ ਨੂੰ ਇਹ ਲੱਗਿਆ ਕਿ ਆਪਣਾ ਪਲਾਂਟ ਸੈਟਅਪ ਕਰਨਾ ਚਾਹੀਦਾ। ਪਰ ਇਹ ਇੰਨਾ ਵੀ ਆਸਾਨ ਨਹੀਂ ਸੀ। ਸਭ ਤੋਂ ਪਹਿਲਾਂ ਸਹੀ ਲੋਕੇਸ਼ਨ ਦਾ ਪਤਾ ਹੋਣਾ ਜ਼ਰੂਰੀ ਸੀ, ਇਹਨਾਂ ਕੋਲ ਜ਼ਮੀਨ ਹੋਣੀ ਜ਼ਰੂਰੀ ਸੀ, ਪੋਲਿਊਸ਼ਨ ਕੰਟਰੋਲ ਦੇ ਸਰਟੀਫਿਕੇਟ ਹੋਣੇ ਜ਼ਰੂਰੀ ਸੀ, FSSAI ਤੱਕ ਸਾਰੀ ਤਰ੍ਹਾਂ ਦੀਆਂ ਜਿਹੜੀਆਂ ਕੰਪਲਾਇੰਸ ਤੇ ਸਾਰੀ ਤਰ੍ਹਾਂ ਦਾ ਪੇਪਰ ਵਰਕ ਬਹੁਤ ਜ਼ਰੂਰੀ ਸੀ। ਹੁਣ ਇਹ ਸਾਰਾ ਕੁਝ ਕਿਤੇ ਵੀ ਹੋ ਜਾਂਦਾ, ਪਰ ਹੁਣ ਇਹਦੇ ਵਿੱਚ ਮੇਨ ਪ੍ਰੋਬਲਮ ਇਹ ਆਉਂਦੀ ਆ ਕਿ ਇਹ ਸਾਰੇ ਸਟੈਪ ਪੂਰੇ ਕਰਨ ਤੋਂ ਬਾਅਦ ਉਹਨਾਂ ਨੂੰ ਇੱਕ ਫਿਲਿੰਗ ਲਾਈਨਸ ਦੀ ਵੀ ਜ਼ਰੂਰਤ ਸੀ। ਬੋਟਲਸ ਭਰਨ ਦੀਆਂ ਮਸ਼ੀਨਾਂ, ਉਹਨਾਂ ਨੂੰ ਕੈਪ ਲਾਉਣ ਵਾਲਾ ਸਿਸਟਮ, ਉਹਨਾਂ ਦੀ ਲੇਬਲਿੰਗ ਯੂਨਿਟ, ਸਾਰਾ ਕੁਝ ਸੈਟਅਪ ਕਰਨ ਦੀ ਲੋੜ ਸੀ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਪੈਸਾ ਲੱਗਣ ਵਾਲਾ ਸੀ ਤੇ ਉਸ ਸਮੇਂ ਉਹਨਾਂ ਕੋਲ ਇੰਨਾ ਪੈਸਾ ਬਿਲਕੁਲ ਵੀ ਨਹੀਂ ਸੀ। ਤਾਂ ਉਹਨਾਂ ਨੇ ਆਪਣੇ ਫੈਮਿਲੀ ਮੈਂਬਰਸ ਤੋਂ, ਆਪਣੇ ਫਰੈਂਡਸ ਤੋਂ ਲੋਨ ਲੈਣ ਦਾ ਸੋਚਿਆ, ਪ੍ਰਾਪਰਟੀ ਮੋਰਟਗੇਜ ਕੀਤੀ ਤੇ ਕੁਝ ਫਰਨੀਚਰ ਵੀ ਵੇਚਿਆ ਆਪਣਾ। ਤੇ ਬਹੁਤ ਜ਼ਿਆਦਾ ਮੁਸ਼ਕਲਾਂ ਤੋਂ ਬਾਅਦ ਇਹ ਤਿੰਨੇ ਭਰਾਵਾਂ ਨੇ ਰੋਪੜ ਵਿੱਚ ਆਪਣਾ ਪਹਿਲਾ ਮੈਨੂਫੈਕਚਰਿੰਗ ਸੈਟਅਪ ਲਗਾਇਆ। ਇਹਦੀ ਜਿਹੜੀ ਕਪੈਸਿਟੀ ਸੀ ਉਹ ਸੀ 96,000 ਬੋਤਲਾਂ ਇਹ ਇੱਕ ਦਿਨ ਦੇ ਵਿੱਚ ਤਿਆਰ ਕਰ ਸਕਦਾ ਸੀ। ਪਰ ਸ਼ੁਰੂ ਵਿੱਚ ਇਹ ਬਹੁਤ ਜ਼ਿਆਦਾ ਲੱਗ ਰਿਹਾ ਸੀ, ਪਰ ਜਿਵੇਂ ਜਿਵੇਂ ਇਸ ਡਰਿੰਕ ਦਾ ਟੇਸਟ ਲੋਕਾਂ ਨੂੰ ਪਸੰਦ ਆਉਣ ਲੱਗਿਆ, ਮਾਰਕੀਟ ਦੇ ਵਿੱਚ ਇਹ ਡਰਿੰਕ ਵਾਇਰਲ ਹੋ ਗਿਆ। ਡਿਮਾਂਡ ਇੰਨੀ ਵੱਧ ਗਈ ਕਿ ਇਹਦੀ ਜਿਹੜੀ ਕਪੈਸਿਟੀ ਆ ਇਸ ਪ੍ਰੋਜੈਕਟ ਦੀ, ਜਿਹੜਾ ਇਹਨਾਂ ਨੇ ਪਲਾਂਟ ਲਾਇਆ, ਉਹ ਕਲਾਇੰਟਸ ਦੀ ਡਿਮਾਂਡ ਨੂੰ ਪੂਰਾ ਨਹੀਂ ਸੀ ਕਰ ਪਾ ਰਿਹਾ। ਤੇ ਫਿਰ Lahori Zeera ਦੀ ਮੈਨੂਫੈਕਚਰਿੰਗ ਯੂਨਿਟ ਨੇ ਆਪਣਾ ਲੈਵਲ ਅਪ ਕੀਤਾ ਤੇ 12 ਲੱਖ ਬੋਤਲਾਂ ਪ੍ਰਤੀ ਦਿਨ ਤੱਕ ਵਾਧਾ ਕੀਤਾ ਗਿਆ। ਇਹਦਾ ਸਿੱਧਾ ਅਸਰ ਕੰਪਨੀ ਦੀ ਜਿਹੜੀ ਪ੍ਰੋਗਰੈਸ ਤੇ ਹੋਇਆ ਤੇ ਸਾਲ 2021 ਵਿੱਚ ਇਹਦੀ ਆਮਦਨ 5 ਕਰੋੜ ਤੋਂ ਵੱਧ ਕੇ 80 ਕਰੋੜ ਹੋ ਗਈ।
ਪਰ ਜਿਵੇਂ ਹੀ ਸਾਰਾ ਕੁਝ ਸੈਟਲ ਹੁੰਦਾ, ਇਹ ਬਹੁਤ ਵੱਡਾ ਝਟਕਾ ਲੱਗਦਾ ਇਸ ਕੰਪਨੀ ਨੂੰ। ਸਾਲ 2021 ਵਿੱਚ ਸਰਕਾਰ ਨੇ ਕਾਰਬੋਨੇਟਿਡ ਡਰਿੰਕਸ ਤੇ ਟੈਕਸ ਵਧਾ ਕੇ 40% ਕਰਤਾ, 28% GST ਤੇ 12% ਕੰਪਨਸੇਸ਼ਨ ਸੈਸ। ਇੱਕ ਬਹੁਤ ਵੱਡਾ ਝਟਕਾ ਸੀ ਇਸ ਕੰਪਨੀ ਲਈ, ਕਿਉਂਕਿ ਉਹਨਾਂ ਦਾ ਪ੍ਰੋਡਕਟ ਜਿਹੜਾ ਉਹ ਮਾਰਜਨ ਪਹਿਲਾਂ ਹੀ ਬੜਾ ਘੱਟ ਸੀ, ਕਿਉਂਕਿ ਇੱਕ ਬੋਤਲ ਹੀ ਉਹ 10 ਰੁਪਏ ਦੀ ਵੇਚ ਰਹੇ ਸੀ। ਤੇ ਕੰਪਨੀ ਨੇ ਆਪਣੀਆਂ ਡਰਿੰਕਸ ਦੀ ਕੀਮਤ ਬਾਰੇ ਦੁਬਾਰਾ ਸੋਚ ਵਿਚਾਰ ਕੀਤਾ, ਕਿਉਂਕਿ ਉਹਨਾਂ ਨੇ ਸੋਚਿਆ ਕਿ ਹੁਣ ਇਸ ਲੈਵਲ ਦੇ ਉੱਤੇ ਕਿ ਜਿਹੜੀ ਉਹਨਾਂ ਦੀ ਪ੍ਰਾਈਸਿੰਗ ਸਟ੍ਰੈਟਜੀ ਆ, ਉਹ ਮਾਰਕੀਟ ਵਿੱਚ ਕੁਛ ਨਾ ਕੁਛ ਜਗ੍ਹਾ ਜ਼ਰੂਰ ਬਣਾਊਗੀ ਉਹਨਾਂ ਦੀ। ਤਾਂ ਜਿੱਥੇ ਜ਼ੀਰੋ ਮਸਾਲਾ 20 ਰੁਪਏ ਵਿੱਚ ਅਵੇਲੇਬਲ ਸੀ, ਬਿੰਦੂ ਜੀਰਾ 12 ਰੁਪਏ ਵਿੱਚ ਤੇ ਪੈਪਸੀ ਦੀ 250 ਮਿਲੀਲੀਟਰ ਦੀ ਬੋਤਲ 20 ਰੁਪਏ ਵਿੱਚ ਅਵੇਲੇਬਲ ਸੀ, Lahori Zeera ਨੇ ਆਪਣੀ 250 ਮਿਲੀਲੀਟਰ ਦੀ ਬੋਤਲ ਸਿਰਫ 10 ਰੁਪਏ ਵਿੱਚ ਲਾਂਚ ਕੀਤੀ। 10 ਰੁਪਏ ਅਜਿਹਾ ਪ੍ਰਾਈਸ ਪੁਆਇੰਟ ਸੀ ਜਿਹਨੂੰ ਛੋਟੇ ਸ਼ਹਿਰਾਂ ਦੇ ਲੋਕ ਆਸਾਨੀ ਨਾਲ ਖਰੀਦ ਸਕਦੇ ਸੀ, ਤੇ ਇਸ ਐਗਰੈਸਿਵ ਪ੍ਰਾਈਸਿੰਗ ਕਾਰਨ Lahori Zeera ਦੀ ਜਿਹੜੀ ਵਿਕਰੀ ਆ, ਉਹ ਬਹੁਤ ਜ਼ਿਆਦਾ ਵਧੀ। ਹੁਣ ਟੈਕਸ ਵਧਣ ਤੋਂ ਬਾਅਦ ਉਹਨਾਂ ਕੋਲ ਹੋਰ ਕੋਈ ਵੀ ਆਪਸ਼ਨ ਨਹੀਂ ਸੀ, ਕਿਉਂਕਿ ਹੁਣ ਜੇ ਉਹ ਇਹ ਬੋਤਲ 10 ਰੁਪਏ ਵਿੱਚ ਵੇਚਦੇ ਤਾਂ 4 ਰੁਪਏ ਉਹ ਟੈਕਸ ਦਿੰਦੇ ਤੇ 6 ਰੁਪਏ ਬਚਦੀ। ਉਹਨਾਂ ਦੀ ਲਾਗਤ ਵੀ ਤਾਂ ਹੈਗੀ ਸੀ ਉਹਦੇ ਵਿੱਚ, ਰਿਟੇਲਰ ਮਾਰਜਿਨ, ਬੋਤਲ ਦੀ ਲਾਗਤ, ਟਰਾਂਸਪੋਰਟੇਸ਼ਨ, ਮੈਨੂਫੈਕਚਰਿੰਗ ਕਵਰ ਕਰਨੀ ਸੀ, ਤੇ ਜੋ ਕਿ ਇਹਦੇ ਪ੍ਰਾਈਸ ਦੇ ਵਿੱਚ ਬਿਲਕੁਲ ਹੀ ਪੋਸੀਬਲ ਨਹੀਂ ਸੀ। ਪਰ ਇਹ ਵੀ ਡਰ ਸੀ ਕਿ ਕੀਮਤ ਵਧਾਉਣ ਤੋਂ ਬਾਅਦ ਲੋਕ Lahori Zeera ਜਿਹੜਾ ਖਰੀਦਣਾ ਬੰਦ ਕਰ ਦੇਣਗੇ। ਤਾਂ ਉਹਨਾਂ ਨੇ ਸਮਾਰਟ ਮੂਵ ਲਿਆ। ਉਹਨਾਂ ਨੇ 250 ਮਿਲੀਲੀਟਰ ਤੋਂ ਘਟਾ ਕੇ ਬੋਟਲ ਦੀ ਜਿਹੜੀ ਕਪੈਸਿਟੀ ਆ, ਉਹ 160 ਮਿਲੀਲੀਟਰ ਕਰਤੀ ਤੇ ਬਿਨਾਂ ਕੀਮਤ ਬਦਲੇ ਹੁਣ ਦੁਬਾਰਾ ਪ੍ਰੋਡਕਟ ਉਵੇਂ ਹੀ ਉਹਨਾਂ ਨੇ ਆਪਣਾ ਸੈੱਲ ਕਰਨਾ ਸ਼ੁਰੂ ਕਰਤਾ, ਤਾਂ ਜੋ ਉਹਨਾਂ ਦਾ ਮਾਰਜਨ ਵੀ ਬਣਿਆ ਰਹੇ। ਤੇ ਇਹ ਮੂਵ ਸੱਚਮੁੱਚ ਉਹਨਾਂ ਦੇ ਲਈ ਕੰਮ ਕਰ ਗਿਆ। ਤਾਂ ਹੁਣ ਚੱਕਰ ਇਹ ਸੀ ਕਿ 40% ਸਰਕਾਰ ਟੈਕਸ ਲਾ ਰਹੀ ਸੀ, ਪਰ ਕੰਪਨੀ ਨੇ ਬਿਨਾਂ ਕੁਝ ਗਵਾਏ ਹੋਏ, ਬਿਨਾਂ ਕੀਮਤ ਘਟਾਏ ਹੋਏ ਆਪਣਾ ਸਾਰਾ ਸੈਟਅਪ ਸਹੀ ਕਰ ਲਿਆ। ਉਹਨਾਂ ਨੂੰ ਮਾਰਜਨ ਵੀ ਬਚ ਗਿਆ, ਉਹਨਾਂ ਦੀ ਮੈਨੂਫੈਕਚਰਿੰਗ ਕਾਸਟ ਵੀ ਕਵਰ ਹੋ ਗਈ ਤੇ ਸਾਰਾ ਕੁਝ ਕਵਰ ਹੋ ਗਿਆ। ਹੁਣ ਜਿੱਥੇ ਕਿ ਦੂਸਰੇ ਸਟਾਰਟਅਪ ਬਿਜ਼ਨੈਸਸ ਜਿਹੜੀ ਉਹ ਭਾਰੀ ਫੰਡਿੰਗ ਦੇ ਬਾਵਜੂਦ, ਐਗਰੈਸਿਵ ਐਕਸਪੈਂਸ਼ਨ ਦੇ ਬਾਵਜੂਦ ਇੱਕ ਨੁਕਸਾਨ ਝੱਲ ਰਹੇ ਸੀ, Lahori Zeera ਆਪਣੀ ਸਮਾਰਟ ਬਿਜ਼ਨਸ ਸਟ੍ਰੈਟਜੀ ਦੇ ਕਰਕੇ ਚੁੱਪਚਾਪ ਦੁਬਾਰਾ ਮੁਨਾਫਾ ਕਮਾ ਰਿਹਾ ਸੀ। ਜਿਹੜਾ ਸੌਰਵ ਮੁੰਜਲ ਸੀ ਨਾ, ਉਹਦੀ ਫਿਲਾਸਫੀ ਇੱਥੋਂ ਸ਼ੁਰੂ ਹੁੰਦੀ ਸੀ ਕਿ ਅਸੀਂ ਦੂਜਿਆਂ ਵਾਂਗ 500 ਕਰੋੜ ਰੁਪਏ ਲਾ ਕੇ ਲਾਈਮਲਾਈਟ ਵਿੱਚ ਨਹੀਂ ਆਉਣਾ ਚਾਹੁੰਦੇ। ਉਹ ਚਾਹੁੰਦਾ ਸੀ ਕਿ 50 ਕਰੋੜ ਰੁਪਏ ਕਮਾ ਕੇ ਉਹ ਸਸਟੇਨੇਬਲ ਬਿਜ਼ਨਸ ਆ ਜਿਹੜਾ ਉਹ ਬਣਾ ਪਾਏ। ਇੱਕ ਕਾਮਨ, ਪਾਵਰਫੁਲ ਪਰ ਗਰਾਊਂਡਡ ਸੋਚ ਉਹਨਾਂ ਨੂੰ, ਕਿਉਂਕਿ ਇਹ ਪਤਾ ਸੀ ਕਿ ਜਿੰਨੇ ਵੀ ਜੇ ਸਾਡੇ ਪ੍ਰੋਡਕਟ ਦੇ ਵਿੱਚ ਇਨਵੈਸਟ ਬਹੁਤ ਜ਼ਿਆਦਾ ਪੈਸਾ ਕੀਤਾ ਤਾਂ ਕੰਟਰੋਲ ਉਹਨਾਂ ਦੇ ਕੋਲ ਜਾਊਗਾ। ਪਰ ਉਹ ਬਿਜ਼ਨਸ ਦੀ ਸਟਾਰਟਿੰਗ ਦੇ ਵਿੱਚ ਹੀ ਕਿਸੇ ਦੀਆਂ ਟਰਮਸ ਤੇ ਨਹੀਂ ਸੀ ਚੱਲਣਾ ਚਾਹੁੰਦੇ, ਕਿਸੇ ਦੇ ਮਰਜ਼ੀ ਨਾਲ ਨਹੀਂ ਸੀ ਚੱਲਣਾ ਚਾਹੁੰਦੇ। ਹੁਣ ਜਦੋਂ ਉਹਨਾਂ ਦੀ ਵਿਕਰੀ ਤੇਜ਼ੀ ਨਾਲ ਵਧਣ ਲੱਗੀ ਤਾਂ ਲੋਕ ਉਹਨਾਂ ਨੂੰ ਇਹ ਪੁੱਛ ਰਹੇ ਸੀ ਕਿ ਭਾਈ, ਤੁਹਾਡੀਆਂ ਟੀਵੀ ਤੇ ਐਡਸ ਕਿਉਂ ਨਹੀਂ ਆ ਰਹੀਆਂ, ਕਿਸੇ ਕ੍ਰਿਕਟਰ ਨੂੰ ਬ੍ਰਾਂਡ ਐਂਬੈਸਡਰ ਕਿਉਂ ਨਹੀਂ ਬਣਾਇਆ ਤੁਸੀਂ?
ਹੁਣ ਇਹ ਉਹ ਪੁਆਇੰਟ ਸੀ ਜਿੱਥੇ ਕਈ ਜਿਹੜੇ ਸਟਾਰਟਅਪ ਬਿਜ਼ਨੈਸਸ ਸੀ, ਉਹ ਕਰੋੜਾਂ ਰੁਪਏ ਖਰਚ ਕਰਦੇ ਆਪਣੀ ਐਡਵਰਟਾਈਜ਼ਮੈਂਟ ਤੇ, ਆਪਣੀ ਮਾਰਕੀਟਿੰਗ ਤੇ, ਪਰ ਸੌਰਵ ਮੁੰਜਲ ਦੀ ਜਿਹੜੀ ਸੋਚ ਆ, ਉਹ ਬਿਲਕੁਲ ਅਲੱਗ ਸੀ, ਕਿਉਂਕਿ ਉਹਦੀ ਇਹ ਸੋਚ ਸੀ ਕਿ ਐਡ ਤਾਂ ਤਾਂ ਹੀ ਕੰਮ ਕਰੂਗੀ ਨਾ ਜੇ ਮਾਰਕੀਟ ਦੇ ਵਿੱਚ ਜਾਂ ਨੈਸ਼ਨਲ ਲੈਵਲ ਤੇ ਪ੍ਰੋਡਕਟ ਹਰ ਜਗ੍ਹਾ ਅਵੇਲੇਬਲ ਆ, ਕਿਉਂਕਿ ਐਡ ਹੋਊਗੀ, ਪ੍ਰੋਡਕਟ ਨੂੰ ਖਰੀਦਣ ਜਾਣਗੇ ਲੋਕ ਤੇ ਪ੍ਰੋਡਕਟ ਮਾਰਕੀਟ ਦੇ ਵਿੱਚ ਹੋਊਗਾ ਹੀ ਨਹੀਂ। ਇਸੇ ਲਈ ਉਹਨਾਂ ਨੇ ਸਟਾਰਟਿੰਗ ਦੇ ਵਿੱਚ ਪ੍ਰੋਡਕਟ ਦੀ ਮਾਰਕੀਟਿੰਗ ਤੇ ਕੋਈ ਪੈਸਾ ਖਰਚ ਨਹੀਂ ਕੀਤਾ। ਪਰ ਹੁਣ lahori zeera ਦੀ ਲਾਂਚ ਤੋਂ ਬਾਅਦ, 7 ਸਾਲ ਤੋਂ ਬਾਅਦ ਇਹਦੀ ਪਹਿਲੀ ਮਾਰਕੀਟਿੰਗ ਕੈਂਪੇਨ ਜਿਹੜੀ ਆ ਲਾਂਚ ਕੀਤੀ ਗਈ। ਹੁਣ ਹਰ ਕੋਈ lahori zeera ਪੀ ਰਿਹਾ ਸੀ, ਇੱਕਦਮ ਵਾਇਰਲ ਹੋ ਜਾਂਦੀ ਹੈ ਡਰਿੰਕ, ਪਰ ਨਾ ਕੋਈ ਸੈਲੀਬ੍ਰਿਟੀ, ਨਾ ਕੋਈ ਫਲੈਸ਼ੀ ਚਿਹਰਾ, ਫਿਰ ਵੀ ਐਡਵਰਟਾਈਜ਼ਮੈਂਟ ਜਿਹੜੀ ਇਹਦੀ ਆ ਸੁਪਰ ਹਿੱਟ ਸੀ। ਸਟਾਰਟਿੰਗ ਦੇ ਵਿੱਚ ਇਹ ਜਿਹੜੀ ਡਰਿੰਕ ਆ, ਇਹ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਦਿੱਲੀ ਦੇ ਵਿੱਚ ਅਤੇ ਯੂਪੀ ਤੱਕ ਹੀ ਸੀਮਤ ਸੀ, ਪਰ 2022 ਵਿੱਚ ਉਹਨਾਂ ਨੇ 8 ਹੋਰ ਸਟੇਟਸ ਦੇ ਵਿੱਚ ਇਹਦੇ ਟਰਾਇਲ ਸ਼ੁਰੂ ਕੀਤੇ ਤੇ ਜੇਕਰ ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ 18 ਰਾਜਾਂ ਦੇ ਵਿੱਚ lahori zeera ਨੇ ਆਪਣੀ ਮਜ਼ਬੂਤ ਜਿਹੜੀ ਆ ਮਾਰਕੀਟ ਪਲੇਸ ਬਣਾ ਲਈ ਆ। ਅੱਜ 2000 ਤੋਂ ਵੱਧ ਡਿਸਟ੍ਰੀਬਿਊਟਰਾਂ ਤੇ 5 ਲੱਖ ਰਿਟੇਲ ਆਊਟਲੈਟਸ ਰਾਹੀਂ lahori zeera ਜਿਹੜਾ ਉਹ ਤੇਜ਼ੀ ਨਾਲ ਮਾਰਕੀਟ ਦੇ ਵਿੱਚ ਆਪਣੀ ਜਗ੍ਹਾ ਕੈਪਚਰ ਕਰ ਰਿਹਾ। ਹੁਣ ਇਹਦੀ ਡਿਮਾਂਡ ਇੰਨੀ ਤੇਜ਼ੀ ਨਾਲ ਵੱਧ ਰਹੀ ਆ ਕਿ ਕੰਪਨੀ ਰੋਜ਼ਾਨਾ 50 ਲੱਖ ਬੋਤਲਾਂ ਬਣਾ ਰਹੀ ਆ, ਪਰ ਫਿਰ ਵੀ ਪੀਕ ਸੀਜ਼ਨ ਦੇ ਵਿੱਚ ਸਪਲਾਈ ਡਿਮਾਂਡ ਨਾਲੋਂ ਕਿਤੇ ਘੱਟ ਆ। ਜੇਕਰ ਅੱਜ ਦੀ ਗੱਲ ਕਰੀਏ ਤਾਂ lahori zeera ਦਾ ਜਿਹੜਾ ਫਾਈਨੈਂਸ਼ੀਅਲ ਪ੍ਰੋਗਰੈਸ ਆ, ਉਹ ਇਹਦੀ ਡਿਮਾਂਡ ਵਾਂਗ ਹੀ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਰਹੀ ਆ। ਜਿਵੇਂ ਫਾਈਨੈਂਸ਼ੀਅਲ ਈਅਰ 2021 ਦੇ ਵਿੱਚ ਜਿੱਥੇ ਇਹਦੀ ਆਮਦਨ 80 ਕਰੋੜ ਰੁਪਏ ਸੀ, 2022 ਫਾਈਨੈਂਸ਼ੀਅਲ ਈਅਰ ਦੇ ਵਿੱਚ ਇਹ ਵੱਧ ਕੇ 250 ਕਰੋੜ ਹੋ ਗਈ। ਪਰ ਦੋਸਤੋ, ਇਹ ਤਾਂ ਸਿਰਫ ਸ਼ੁਰੂਆਤ ਸੀ, ਕਿਉਂਕਿ 2024 ਵਿੱਚ ਕੰਪਨੀ ਨੇ 300 ਕਰੋੜ ਆਮਦਨ ਦਾ ਮੀਲ ਪੱਥਰ ਪਾਰ ਕੀਤਾ ਤੇ ਉਹ ਵੀ 3 ਗੁਣਾ ਮੁਨਾਫੇ ਨਾਲ। ਤੇ ਹੁਣ ਇਹ ਕੰਪਨੀ ਦਾ ਅਗਲਾ ਟੀਚਾ ਸੀ 2025 ਵਿੱਚ 500 ਕਰੋੜ ਆਮਦਨ ਪਾਰ ਕਰਨੀ। ਤੇ ਹੁਣ ਇਹ ਦੇਖੋ ਕਿ ਇਹ ਬਿਜ਼ਨਸ ਸੈਟਅਪ ਕਿੱਥੋਂ ਤਿੰਨ ਭਰਾਵਾਂ ਦਾ ਇੱਕ ਕੌਫੀ ਦੇ ਉੱਤੇ ਬੈਠ ਕੇ ਡਿਸਾਈਡ ਕਰਨਾ ਕਿ ਆਹ ਚੀਜ਼ ਆਪਾਂ ਲਾਂਚ ਕਰਦੇ ਹਾਂ ਤੇ ਕਿਵੇਂ ਮਾਰਕੀਟ ਨੂੰ ਕਵਰ ਕਰਨਾ ਤੇ ਕਿਵੇਂ ਸਾਰਾ ਬਿਜ਼ਨਸ ਐਸਟੈਬਲਿਸ਼ ਕਰਨਾ, ਇਹ ਇੱਕ ਦਿਮਾਗ ਦੀ ਸੂਝ-ਬੂਝ ਦੇ ਨਾਲ ਹੀ ਪੋਸੀਬਲ ਹੈ। ਆਖਿਰ ਦੇ ਵਿੱਚ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਤਿੰਨ ਕਜ਼ਨਸ, ਇੱਕ ਦੇਸੀ ਆਈਡੀਆ ਤੇ ਜ਼ੀਰੋ ਮਾਰਕੀਟਿੰਗ ਬਜਟ, ਫਿਰ ਵੀ lahori zeera ਹੁਣ ਤੱਕ ਹਰ ਦੁਕਾਨ ਤੇ ਆ, ਹਰ ਗਲੀ ਵਿੱਚ ਤੁਹਾਨੂੰ ਨਜ਼ਰ ਆ ਰਿਹਾ, ਕਿਉਂਕਿ ਜਦੋਂ ਦਿਲ ਤੋਂ ਕੋਈ ਪ੍ਰੋਡਕਟ ਬਣਦਾ ਤਾਂ ਉਹ ਗਾਹਕਾਂ ਦੇ ਦਿਲਾਂ ਦੇ ਉੱਤੇ ਰਾਜ ਜ਼ਰੂਰ ਕਰਦਾ ਹੈ। ਅੱਜ ਦੇ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਫਿਰ ਮੈਂ ਤੁਹਾਨੂੰ ਮਿਲਾਂਗੀ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਜਾਣਕਾਰੀ ਦੇ ਨਾਲ।